ਬਾਬਾ ਫਰੀਦ ਜੀ ਨੇ ਫਰਮਾਇਆ ਏ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਰਤੇ ਦਾ ਮਤਲਬ ਹੈ ਰੰਗੇ ਹੋਏ, ਇਸ਼ਕ ਦਾ ਮਤਲਬ ਹੈ ਪਿਆਰ, ਮੁਹੱਬਤ। ਵੈਸੇ ਆਮ ਕਰਕੇ ਜਦੋਂ ਇਹ ਲਫ਼ਜ਼ ਸਾਡੇ ਸਾਹਮਣੇ ਆਉਂਦੇ ਨੇ ਨਾ, ਇਸ਼ਕ ਲਫ਼ਜ਼ ਹੋ ਗਿਆ, ਆਸ਼ਿਕ ਲਫ਼ਜ਼ ਹੋ ਗਿਆ, ਮੁਹੱਬਤ ਲਫ਼ਜ਼ ਹੋ ਗਿਆ, ਇਹ ਲਫ਼ਜ਼ ਹੈਗੇ ਤੇ ਬੜੇ ਚੰਗੇ ਸੀਗੇ, ਪਰ ਕਈ ਸ਼ਰਾਰਤੀ ਕਿਸਮ ਦੇ ਲੋਕਾਂ ਨੇ, ਜਿਨ੍ਹਾਂ ਦੀ ਸੋਚ ਭੈੜੀ ਸੀ, ਉਹਨਾਂ ਨੇ ਇਹਨਾਂ ਲਫ਼ਜ਼ਾਂ ਨੂੰ ਵੀ ਗੰਧਲਾ ਕਰਕੇ ਰੱਖ ਦਿੱਤਾ। ਜਦੋਂ ਇਹਨਾਂ ਲਫ਼ਜ਼ਾਂ ਦੇ ਨਾਲ ਐਸੇ ਬੇਕਾਰ ਤੇ ਭੈੜੇ ਕਿਸਮ ਦੇ ਲੋਕਾਂ ਦੇ ਕਿੱਸੇ ਜੋੜ ਦਿੱਤੇ ਗਏ, ਜਿਹੜੇ ਹੀਰ, ਰਾਂਝਾ, ਸੱਸੀ, ਪੁੰਨੂ, ਮਿਰਜ਼ਾ ਸਾਹਿਬਾ, ਵੀ ਇਹਨਾਂ ਲਫ਼ਜ਼ਾਂ ਦੀ ਵਰਤੋਂ ਉਹਨਾਂ ਦੇ ਨਾਲ ਵੀ ਕੀਤੀ ਗਈ। ਤੇ ਇਹ ਲਫ਼ਜ਼ ਵੈਸੇ ਬਾਣੀ ਵਿੱਚ ਵੀ ਗੁਰੂ ਸਾਹਿਬ ਨੇ ਵਰਤੇ, ਜਦੋਂ ਆਖਿਆ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਮੁਹੱਬਤ ਲਫ਼ਜ਼ ਉੱਥੇ ਵੀ ਆ ਰਿਹਾ। ਜਾਂ ਗੁਰੂ ਸਾਹਿਬ ਨੇ ਬਾਣੀ 'ਚ ਲਫ਼ਜ਼ ਵਰਤੇ, ਆਸ਼ਿਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ, ਆਸ਼ਿਕ ਲਫ਼ਜ਼ ਬਾਣੀ 'ਚ ਤੁਹਾਨੂੰ ਮਿਲ ਜਾਏਗਾ, ਪਿਆਰ ਲਫ਼ਜ਼ ਬਾਣੀ ਵਿੱਚ ਮਿਲ ਜਾਂਦਾ ਏ। ਇਹ ਸਾਰੇ ਲਫ਼ਜ਼ ਜਿਹੜੇ ਸੀ ਅਕਾਲ ਪੁਰਖ ਦੇ ਵਾਸਤੇ ਗੁਰੂ ਪਾਤਸ਼ਾਹ ਨੇ ਵਰਤੇ ਸੀ ਕਿ ਅਕਾਲ ਪੁਰਖ ਦਾ ਆਸ਼ਿਕ ਬਣ ਜਾ ਭਲਿਆ। ਜੇ ਪਿਆਰ ਪਾਉਣਾ ਏ ਅਕਾਲ ਪੁਰਖ ਨਾਲ ਪਾ, ਜੇ ਮੁਹੱਬਤ ਕਰਨੀ ਹੈ ਅਕਾਲ ਪੁਰਖ ਨਾਲ ਕਰ। ਪਰ ਅਸ਼ਲੀਲ ਗਾਣੇ ਗਾਣ ਵਾਲਿਆਂ ਨੇ ਇਹਨਾਂ ਲਫ਼ਜ਼ਾਂ ਦੀ ਵਰਤੋਂ ਹੀਰ, ਰਾਂਝਾ, ਸੱਸੀ, ਪੁੰਨੂ ਨਾਲ ਕਰਕੇ ਇਹਨਾਂ ਲਫ਼ਜ਼ਾਂ ਨੂੰ ਇੰਨਾ ਬਦਨਾਮ ਕਰ ਦਿੱਤਾ, ਇੰਨਾ ਬਦਨਾਮ ਕਰ ਦਿੱਤਾ ਕਿ ਅੱਜ ਜੇ ਕਿਤੇ ਇਹਨਾਂ ਲਫ਼ਜ਼ਾਂ ਦੀ ਵਰਤੋਂ ਵੀ ਕਰ ਲਈ ਜਾਵੇ ਨਾ ਆਮ ਬੋਲਚਾਲ ਦੇ ਵਿੱਚ, ਤੇ ਸੁਣਨ ਵਾਲੇ ਨੂੰ ਇਹ ਲੱਗਦਾ ਏ ਵੀ ਇਹ ਪੱਕਾ ਗਾਣੇ ਸੁਣਦਾ ਹੋਣਾ, ਇਹ ਪੱਕਾ ਇਹਦੀ ਸੋਚ ਜਿਹੜੀ ਹੈ ਨਾ ਉਹ ਕਿਤੇ ਪੁੱਠੇ ਪਾਸੇ ਵਾਲੀ ਹੋਣੀ ਹੈ, ਕਿਉਂਕਿ ਬਦਨਾਮ ਕਰ ਦਿੱਤਾ ਜਾਂਦਾ ਨਾ ਬਹੁਤੀ ਵਾਰੀ। ਅਨੇਕਾਂ ਸ਼ਬਦ ਐਸੇ ਨੇ, ਜਿਵੇਂ ਹੁਣ ਬਾਣੀ ਵਿੱਚ ਸੰਤ ਲਫ਼ਜ਼ ਹੀ ਲੈ ਲਓ ਜਾਂ ਬ੍ਰਹਮ ਗਿਆਨੀ ਲਫ਼ਜ਼ ਲੈ ਲਓ। ਹੁਣ ਇਹ ਲਫ਼ਜ਼ ਆਪਣੇ ਆਪ ਦੇ ਵਿੱਚ ਬੜੇ ਪਵਿੱਤਰ ਨੇ, ਪਰ ਜਦੋਂ ਕੋਈ ਪਖੰਡੀ ਆਪਣੇ ਨਾਮ ਦੇ ਨਾਲ ਸੰਤ ਲਾ ਲੈਂਦਾ ਜਾਂ ਬ੍ਰਹਮ ਗਿਆਨੀ ਲਾ ਲੈਂਦਾ, ਤੇ ਬਾਅਦ ਵਿੱਚ ਉਹਦੀਆਂ ਕਰਤੂਤਾਂ ਦੁਨੀਆ ਦੇ ਸਾਹਮਣੇ ਆਉਂਦੀਆਂ ਨੇ ਵੀ ਇਹ ਤੇ ਬਲਾਤਕਾਰੀ ਨਿਕਲਿਆ, ਇਹ ਤੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਧੱਕਾ ਕਰਕੇ ਕਬਜ਼ਾ ਕਰਨ ਵਾਲਾ ਨਿਕਲਿਆ। ਫਿਰ ਉਹ ਕਿਤੇ ਨਾ ਕਿਤੇ ਉਹ ਲਫ਼ਜ਼ ਵੀ ਜਿਹੜੇ ਨੇ ਬਦਨਾਮ ਹੁੰਦੇ ਜਾਂਦੇ ਨੇ। ਜਿਵੇਂ ਹੁਣ ਕਿਸੇ ਡਾਕਟਰ ਨੂੰ ਬਦਨਾਮ ਕਰਨਾ ਹੋਵੇ ਨਾ, ਹੁਣ ਡਾਕਟਰ ਬੜੇ ਐਸੇ ਵੀ ਹੋਣਗੇ ਜਿਹੜੇ ਚੰਗੇ ਨੇ, ਪਰ ਕਈ ਐਸੇ ਵੀ ਨੇ ਜਿਹੜੇ ਭੈੜੇ ਨੇ। ਜਾਂ ਫਿਰ ਜੇ ਕਿਸੇ ਇੱਕ ਚੰਗੇ ਡਾਕਟਰ ਨੂੰ ਬਦਨਾਮ ਕਰਨਾ ਹੋਵੇ, ਇੱਕ ਆਮ ਜਿਹਾ ਬੰਦਾ ਡਾਕਟਰ ਵਰਗਾ ਆਪਣਾ ਪਹਿਰਾਵਾ ਬਣਾ ਕੇ, ਗਲ ਦੇ ਵਿੱਚ ਸਟੈਟੋਸਕੋਪ ਪਾ ਕੇ, ਸਾਰਿਆਂ ਕੁਝ ਉੱਦਾਂ ਹੀ ਆਪਣਾ ਕਲੀਨਿਕ ਖੋਲ੍ਹ ਕੇ ਬਹਿ ਜਾਵੇ ਤੇ ਲੋਕਾਂ ਦਾ ਗਲਤ ਇਲਾਜ ਕਰੀ ਜਾਵੇ। ਹੁਣ ਜਦੋਂ ਗਲਤ ਇਲਾਜ ਕਰੇਗਾ ਤੇ ਬਾਕੀ ਡਾਕਟਰ ਵੀ ਸਾਰੇ ਬਦਨਾਮ ਹੋਣਗੇ ਕਿ ਸਾਰੇ ਡਾਕਟਰ ਸ਼ਾਇਦ ਇੱਦਾਂ ਦੇ ਹੁੰਦੇ ਹੋਣੇ ਨੇ। ਹੁਣ ਇਸੇ ਤਰ੍ਹਾਂ ਬਹੁਤੀ ਵਾਰੀ ਸਮਾਜ ਦੇ ਵਿੱਚ ਹੋਇਆ।